ਹਾਂ ਵੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਸਰਦਾਰ ਕਿੰਦਾ ਸਿੰਘ ਬਰਾੜ ਦੇ ਬਹੁਤ ਬਹੁਤ ਧੰਨਵਾਦੀ ਹਾਂ, ਸਰਪੰਚ ਦੇ, ਕਿ ਇਹਨਾਂ ਨੇ ਅੱਜ ਦੇਖੋ ਆਪਦੀ ਦਿਹਾੜੀ ਛੱਡ ਕੇ ਸਾਡੇ ਨਾਲ ਇੱਥੇ ਆਣ ਕੇ ਸਹਿਯੋਗ ਦਿੱਤਾ ਹੈ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਦੇਖੋ, ਇਹਨਾਂ ਨੇ ਆਪਣਾ ਦਿਨ ਅੱਜ ਬਣਾਇਆ ਹੈ। ਅਸੀਂ ਬਹੁਤ ਹੀ ਸ਼ੁਕਰੀਆ ਗੁਜ਼ਾਰ ਕਰਦੇ ਇਹਨਾਂ ਦੇ, ਬਹੁਤ ਬਹੁਤ ਮਿਹਰਬਾਨੀ ਹੈ। ਔਰ ਅਸੀਂ ਸਾਰੇ ਪਿੰਡ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਸ ਬੰਦੇ ਦਾ ਸਹਿਯੋਗ ਦਿਓ। ਜਦੋਂ ਇਸ ਤਰ੍ਹਾਂ ਦਾ ਕੋਈ ਪ੍ਰੋਗਰਾਮ ਹੋਵੇ, ਇਹਦੇ ਨਾਲ ਤੁਰ ਕੇ ਆਇਆ ਕਰੋ। ਨਾਲੇ ਆਪਣੇ ਪਿੰਡ ਦਾ ਥੋੜਾ ਨਾਂ ਵੀ ਉੱਚਾ ਹੁੰਦਾ ਹੈ, ਨਾਲੇ ਮਾਣ ਤਾਣ ਵੀ ਹੁੰਦਾ ਹੈ ਸਾਰਿਆਂ ਨੂੰ। ਜਿਸ ਟਾਈਮ ਆਪਾਂ ਨੂੰ ਜਥੇਬੰਦੀਆਂ ਨੇ ਦਿੱਲੀ ਆਉਣ ਦਾ ਆਰਡਰ ਦਿੱਤਾ, ਉਸ ਟਾਈਮ ਇੱਕ ਬਾਰਾਂ ਤੇਰਾਂ ਸਾਲ ਦਾ ਮੁੰਡਾ ਆਪਣੇ ਘਰੇ ਜਾਂਦਾ ਹੈ ਔਰ ਆਪਣੀ ਮਾਂ ਨੂੰ ਕਹਿੰਦਾ ਕਿ ਮਾਂ, ਮੈਂ ਵੀ ਦਿੱਲੀ ਜਾਣਾ ਹੈ। ਉਹ ਕਹਿਣ ਲੱਗੀ, ਨਹੀਂ ਪੁੱਤ, ਤੂੰ ਰਹਿਣ ਦੇ ਦਿੱਲੀ ਜਾਣ ਨੂੰ, ਤੇਰਾ ਪਿਓ ਜਾਊ, ਤੇਰਾ ਭਰਾ ਜਾਊ, ਤੇਰੀ ਉਮਰ ਬਹੁਤ ਛੋਟੀ ਹੈ। ਉਹ ਕਹਿੰਦਾ, ਨਹੀਂ, ਮੈਂ ਜਾਣਾ ਹੈ। ਉਹ ਚਲੋ ਜਿੱਦ ਕੀਤੀ, ਉਹ ਕਹਿੰਦੇ ਜਾ ਵੜਾ। ਉਹ ਫਿਰ ਆਪਦੇ ਯਾਰਾਂ ਦੋਸਤਾਂ ਦੇ ਨਾਲ ਆਉਂਦਾ ਹੈ, ਉਹਨਾਂ ਨਾਲ ਗੱਲ ਕਰਦਾ। ਉਹ ਕਹਿੰਦਾ, ਹੁਣ ਆਪਾਂ ਦਿੱਲੀ ਚੱਲ ਗਏ। ਉਹ ਕਹਿੰਦੇ, ਆਪਾਂ ਦਿੱਲੀ ਤਾਂ ਚੱਲ ਵੜਾਂਗੇ, ਆਪਣੇ ਕੋਲ ਟਰੈਕਟਰ ਹੀ ਹੈ ਨਹੀਂਗਾ। ਉਹ ਕਹਿੰਦੇ, ਚੱਲ ਫਿਰ ਟਰੈਕਟਰ ਵੀ ਤੁਹਾਡੇ ਵਾਲਾ ਲੈ ਕੇ ਚੱਲਾਂਗੇ। ਉਹ ਹੁਣ ਆਉਂਦਾ ਘਰੇ, ਫੇਰ ਆਣ ਕੇ ਕਹਿੰਦਾ ਕਿ ਮੈਂ ਟਰੈਕਟਰ ਲੈ ਕੇ ਜਾਣਾ। ਉਹਦੀ ਮਾਂ ਕਹਿੰਦੀ, ਪੁੱਤ, ਆਪਣੇ ਕੋਲ ਛੋਟਾ ਟਰੈਕਟਰ ਹੈ, ਵੱਡੇ ਵੱਡੇ ਟਰੈਕਟਰ ਲੈ ਜਾ, ਕਿੱਡੇ ਕਿੱਡੇ ਖੜੇ ਆ। ਉਹ ਕਹਿੰਦਾ, ਨਹੀਂ, ਆਪਦਾ ਹੀ ਲੈ ਕੇ ਜਾਊਂ ਮੈਂ। ਹੁਣ ਅੱਗੇ ਗੀਤ ਰਾਹੀਂ ਸੁਣੋ ਕੀ ਕਹਿੰਦਾ। ਹੋ ਤੇਰਾਂ ਸੀ ਤਰੀਕ, ਦਿਨ ਬੁੱਧਵਾਰ ਸੀ, ਹੋ ਗੁੱਸੇ ਵਿੱਚ ਹੋਇਆ ਫੇਰੇ ਮੁੰਡਾ ਲਾਲ ਸੀ। ਹੋ ਤੇਰਾਂ ਸੀ ਤਰੀਕ, ਦਿਨ ਬੁੱਧਵਾਰ ਸੀ, ਹੋ ਗੁੱਸੇ ਵਿੱਚ ਹੋਇਆ ਫੇਰੇ ਮੁੰਡਾ ਲਾਲ ਸੀ। ਗੱਲ ਮੋਦੀ ਵਾਲੀ ਗਈ ਨਾ ਸਹਾਰੀ, ਹੋ ਦਿੱਲੀ ਨੂੰ ਵਿਆਹੁਣ ਚੱਲਿਆ ਮੁੰਡਾ ਕਰਕੇ ਵੀ ਆਛੇ ਦੀ ਤਿਆਰੀ। ਹੋ ਦਿੱਲੀ ਨੂੰ ਵਿਆਹੁਣ ਚੱਲਿਆ ਮੁੰਡਾ ਕਰਕੇ ਵੀ ਆਛੇ ਦੀ ਤਿਆਰੀ। ਹੋ ਮੱਥੇ ਉੱਤੇ ਸਿਹਰਾ ਛੋਟੀ ਭੈਣ ਨੇ ਸਜਾ ਦਿੱਤਾ, ਉਹ ਧਾਰੀ ਬੰਨ ਸੁਰਮਾ ਵੱਡੀ ਭਾਬੀ ਨੇ ਵੀ ਪਾ ਦਿੱਤਾ। ਹੋ ਮੱਥੇ ਉੱਤੇ ਸਿਹਰਾ ਛੋਟੀ ਭੈਣ ਨੇ ਸਜਾ ਦਿੱਤਾ, ਧਾਰੀ ਬੰਨ ਸੁਰਮਾ ਭਾਬੀ ਨੇ ਵੀ ਪਾ ਦਿੱਤਾ। ਹੋ ਟਿੱਕਾ ਲਾਉਂਦੀ ਫਿਰੇ ਆਮੜੀ ਵਿਚਾਰੀ, ਹੋ ਦਿੱਲੀ ਨੂੰ ਵਿਆਹੁਣ ਚੱਲਿਆ ਮੁੰਡਾ ਕਰਕੇ ਵੀ ਆਸ਼ੇ ਦੀ ਤਿਆਰੀ। ਦਿੱਲੀ ਨੂੰ ਵਿਆਹੁਣ ਚੱਲਿਆ ਮੁੰਡਾ ਕਰਕੇ ਵੀ ਆਸ਼ੇ ਦੀ ਤਿਆਰੀ। ਹੋ ਰਲ ਗਿਆ ਬਰਾਤੀ ਸੀ ਹਰਿਆਣਾ ਸਾਡੇ ਨਾਲ ਵੀ, ਹੋ ਕਰ ਗਿਆ ਹੇਰਾ ਫੇਰੀ ਖੱਟੜ ਸਰਕਾਰ ਸੀ। ਹੋ ਤੁਰਿਆ ਬਰਾਤੀ ਬਣ ਹਰਿਆਣਾ ਸਾਡੇ ਨਾਲ ਸੀ, ਹੋ ਕਰ ਗਿਆ ਹੇਰਾ ਫੇਰੀ ਖੱਟੜ ਸਰਕਾਰ ਸੀ। ਹੋ ਸੜਕ ਰੋਕ ਲਈ ਕੰਜਰ ਨੇ ਸਾਰੀ, ਦਿੱਲੀ ਨੂੰ ਵਿਆਹੁਣ ਚੱਲਿਆ ਮੁੰਡਾ ਕਰਕੇ ਵੀ ਆਸ਼ੇ ਦੀ ਤਿਆਰੀ। ਹੋ ਦਿੱਲੀ ਨੂੰ ਵਿਆਹੁਣ ਚੱਲਿਆ ਮੁੰਡਾ ਕਰਕੇ ਵੀ ਆਸ਼ੇ ਦੀ ਤਿਆਰੀ।
ਆਖੇ ਲੱਗ ਦਿੱਲੀਏ, ਤੂੰ ਮੰਨ ਸਾਡਾ ਕਹਿਣਾ ਨੀ, ਭਲੂਰ ਪਿੰਡ ਰੱਖਾਂਗੇ ਬਣਾ ਕੇ ਤੈਨੂੰ ਗਹਿਣਾ ਨੀ। ਆਖੇ ਲੱਗ ਦਿੱਲੀਏ, ਤੂੰ ਮੰਨ ਸਾਡਾ ਕਹਿਣਾ ਨੀ, ਭਲੂਰ ਪਿੰਡ ਰੱਖਾਂਗੇ ਬਣਾ ਕੇ ਤੈਨੂੰ ਗਹਿਣਾ ਨੀ। ਗੱਲ ਤੇਰੇ ਉੱਤੇ ਮੁੱਕਣੀ ਆ ਸਾਰੀ, ਦਿੱਲੀ ਨੂੰ ਵਿਆਹੁਣ ਚੱਲਿਆ ਮੁੰਡਾ ਕਰਕੇ ਵੀ ਆਸ਼ੇ ਦੀ ਤਿਆਰੀ। ਹੋ ਦਿੱਲੀ ਨੂੰ ਵਿਆਹੁਣ ਚੱਲਿਆ ਮੁੰਡਾ ਕਰਕੇ ਵੀ ਆਸ਼ੇ ਦੀ ਤਿਆਰੀ।